ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪੰਜਾਬ ਦੀ ਸਿਆਸਤ ਵਿੱਚ ਇੱਕ ਵਾਰ ਫਿਰ ਬੜੀ ਵੱਡੀ ਹਲਚਲ ਮਚ ਚੁੱਕੀ ਹੈ। ਅੱਜ ਸੂਬੇ ਦੇ ਮੁੱਖ ਮੰਤਰੀ Bhagwant mann ਦੇ ਨਾਲ ਨਿੱਜੀ ਮੁਲਾਕਾਤ ਹੋਵੇਗੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਤੇ ਕਨਵੀਨਰ ਅਰਵਿੰਦ ਕੇਜਰੀਵਾਲ ਦੇ ਨਾਲ। ਦੱਸ ਦਈਏ ਕਿ 2 ਉਪ ਮੁੱਖ ਮੰਤਰੀ ਬਣਨ ਜਾ ਰਹੇ ਨੇ, ਕਿਹਨਾਂ ਦੇ ਨਾਮ ਉੱਤੇ ਮੋਹਰ ਲੱਗੀ ਹੈ, ਇਸ ਦੇ ਉੱਤੇ ਅਸੀਂ ਚਰਚਾ ਕਰਾਂਗੇ ਅਤੇ ਵਿਸਤਾਰ ਦੇ ਨਾਲ ਤੁਹਾਨੂੰ ਦੱਸਾਂਗੇ। ਦੱਸ ਦਈਏ ਕੁਲਤਾਰ ਸਿੰਘ ਸੰਧਵਾਂ, ਜਿਹੜਾ ਪਿਛਲਾ ਸੈਸ਼ਨ ਚੱਲਿਆ ਸੀ ਮਾਨਸੂਨ ਸੈਸ਼ਨ 3 ਦਿਨਾਂ ਦਾ, ਉਹਦੇ ਜਿਹੜੀ ਕਾਰਵਾਈ ਸੀ, ਜਿਹੜੀ ਪੈਰਵਾਈ ਕੀਤੀ ਗਈ ਕੁਲਤਾਰ ਸਿੰਘ ਸੰਧਵਾਂ ਵੱਲੋਂ, ਉਹ ਪੂਰੇ ਤੌਰ ਤਰੀਕੇ ਦੇ ਨਾਲ ਨਹੀਂ ਹੋਈ। ਇਸ ਲਈ ਨਿਸ਼ਾਨੀਆਂ ਸਵਾਲ ਖੜ੍ਹੇ ਹੋ ਗਏ ਨੇ ਕੁਲਤਾਰ ਸਿੰਘ ਸੰਧਵਾਂ ਤੇ। ਇੱਕ ਪਾਸੇ ਸੂਬੇ ਦੇ ਮੁੱਖ ਮੰਤਰੀ ਨੂੰ ਲਾਹੁਣ ਦੀਆਂ ਗੱਲਾਂ ਹੋ ਰਹੀਆਂ ਨੇ, ਹੁਣ ਜਿਵੇਂ ਹੀ ਆਮ ਆਦਮੀ ਪਾਰਟੀ ਦੇ ਕਨਵੀਨਰ ਜਿਹੜੇ ਅਰਵਿੰਦ ਕੇਜਰੀਵਾਲ ਜਦੋਂ ਜੇਲ੍ਹ ਦੇ ਵਿੱਚੋਂ ਬਾਹਰ ਆਉਂਦੇ ਨੇ ਅੰਤਰਿਮ ਜ਼ਮਾਨਤ ਦੇ ਲਈ, ਕੇਸ ਭਾਵੇਂ ਉਹਨਾਂ ਤੇ ਚੱਲ ਰਿਹਾ ਹੈ, ਉਹਨਾਂ ਨੇ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਕੇ ਆਤਿਸ਼ੀ ਨੂੰ ਮੁੱਖ ਮੰਤਰੀ ਬਣਾ ਦਿੱਤਾ ਹੈ। ਇੱਧਰ ਪੰਜਾਬ ਦੇ ਵਿੱਚੋਂ ਵੀ ਹੁਣ ਜਿਹੜੀ ਚੰਗਿਆੜੀ ਹੈ ਉਹ ਭਾਂਬੜ ਬਣਦੀ ਜਾ ਰਹੀ ਹੈ। ਭਾਂਬੜ ਬਣੇ ਵੀ ਕਿਉਂ ਨਾ, ਕਿਉਂਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਮੰਤਰੀ ਇਹਨਾਂ ਦਿਨਾਂ ਦੇ ਵਿੱਚ ਨਾਰਾਜ਼ ਖਫਾ ਚੱਲ ਰਹੇ ਨੇ ਸੂਬੇ ਦੇ ਮੁੱਖ ਮੰਤਰੀ Bhagwant mann ਹੋਰਾਂ ਦੇ ਨਾਲ। ਦੱਸ ਦਈਏ ਕਿ ਅੱਜ ਇੱਕ ਮੁਲਾਕਾਤ ਹੋਵੇਗੀ। ਮੁਲਾਕਾਤ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਪੰਜਾਬ ਦੇ 2 ਉਪ ਮੁੱਖ ਮੰਤਰੀ ਹੋਣਗੇ। ਜਿਸ ਤਰ੍ਹਾਂ ਕਾਂਗਰਸ ਪਾਰਟੀ ਵੱਲੋਂ ਸੁਖਜਿੰਦਰ ਸਿੰਘ ਰੰਧਾਵਾ ਸੀ, ਹੁਣ ਕਿਹਨਾਂ ਦੇ ਨਾਮ ਉੱਤੇ ਮੋਹਰ ਲੱਗੀ ਹੈ, ਜਿਹੜੇ ਤਿੰਨ ਨਾਮ ਸਭ ਤੋਂ ਚਰਚਾ ਦੇ ਚਿਹਰੇ ਬਣੇ ਹੋਏ ਨੇ। ਦੱਸ ਦਈਏ ਉਹਨਾਂ ਚਿਹਰਿਆਂ ਦੇ ਨਾਮ ਦੱਸ ਦਿੰਦੇ ਹਾਂ। ਪਹਿਲਾ ਨਾਮ ਦੱਸਿਆ ਜਾ ਰਿਹਾ ਹੈ ਜਿਹੜੇ ਵਿੱਤ ਮੰਤਰੀ ਨੇ ਹਰਪਾਲ ਚੀਮਾ, ਦੂਸਰਾ ਨਾਮ ਦੱਸਿਆ ਜਾ ਰਿਹਾ ਹੈ ਦੇਵ ਮਾਨ ਅਤੇ ਤੀਜਾ ਨਾਮ ਦੱਸਿਆ ਜਾ ਰਿਹਾ ਹੈ ਜਿਹੜੇ ਜਿਮਨੀ ਚੋਣਾਂ ਹਲਕਾ ਜਲੰਧਰ ਵੈਸਟ ਤੋਂ ਚੋਣ ਜਿੱਤ ਕੇ ਵਿਧਾਇਕ ਬਣੇ ਨੇ ਮਹਿੰਦਰਪਾਲ ਭਗਤ ਨੂੰ ਵੀ ਜਿਹੜਾ ਉਪ ਮੁੱਖ ਮੰਤਰੀ ਬਣਾਇਆ ਜਾ ਸਕਦਾ ਹੈ। ਹੁਣ ਦੱਸ ਦਿੰਦੇ ਹਾਂ ਹਰਪਾਲ ਚੀਮਾ, ਦੇਵ ਮਾਨ, ਮਹਿੰਦਰਪਾਲ ਭਗਤ, ਇਹਦੇ ਪਿੱਛੇ ਕਾਰਨ ਕੀ ਹੈ, ਮਾਜਰਾ ਕੀ ਹੈ? ਮਾਜਰਾ ਇਹ ਹੈ ਕਿ ਜਿਸ ਤਰ੍ਹਾਂ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ 111 ਦਿਨ ਵਾਸਤੇ ਵਜ਼ਾਰਤ ਕੀਤੀ ਸੀ ਚਰਨਜੀਤ ਸਿੰਘ ਚੰਨੀ ਨੇ, ਕਾਂਗਰਸ ਵੱਲੋਂ ਇੱਕ ਬੜਾ ਵੱਡਾ ਪੱਤਾ ਖੇਡ ਦਿੱਤਾ ਸੀ ਕਿ ਚਲੋ ਐਸਸੀ ਬੀਸੀ ਭਾਈਚਾਰੇ ਨੂੰ ਜਿਹੜਾ ਹੈ ਮੁੱਖ ਮੰਤਰੀ ਬਣਾ ਦਿੰਦੇ ਆ, ਸ਼ਾਇਦ ਉਹਨਾਂ ਦਾ ਧਿਆਨ ਇੱਧਰ ਹੋ ਜਾਵੇ। ਇਸੇ ਤਰ੍ਹਾਂ ਹੁਣ ਆਮ ਆਦਮੀ ਪਾਰਟੀ ਨੇ ਵੀ 2 ਮੁੱਖ ਮੰਤਰੀ ਬਣਾਉਣ ਦੀ ਠਾਣ ਲਈ ਹੈ। ਦੱਸਿਆ ਜਾ ਰਿਹਾ ਹੈ, ਸੂਤਰ ਇਹ ਗੱਲ ਕਰ ਰਹੇ ਨੇ ਹਰਪਾਲ ਚੀਮਾ, ਦੇਵ ਮਾਨ, ਮਹਿੰਦਰਪਾਲ ਭਗਤ, ਯਾਨੀ ਕਿ ਇਹਨਾਂ ਤਿੰਨਾਂ ਦੇ ਵਿੱਚੋਂ 2 ਉਪ ਮੁੱਖ ਮੰਤਰੀ ਹੋ ਸਕਦੇ ਨੇ। ਜੇ ਗੱਲ ਕਰੀਏ ਹਰਪਾਲ ਚੀਮਾ ਦੀ, ਹਰਪਾਲ ਚੀਮਾ ਤੇ ਆਲਰੇਡੀ ਐਜ਼ ਏ ਵਿੱਤ ਮੰਤਰੀ ਚੱਲ ਰਹੇ ਨੇ ਪੰਜਾਬ ਦੇ। ਦੂਸਰੇ ਪਾਸੇ ਇਹ ਵੀ ਖਬਰਾਂ ਆ ਰਹੀਆਂ ਨੇ ਕਿ ਮੁੱਖ ਮੰਤਰੀ ਨੂੰ ਵੀ ਬਦਲਿਆ ਜਾਵੇਗਾ, ਕਿਸੇ ਫੀਮੇਲ ਨੂੰ ਲਗਾਇਆ ਜਾਏਗਾ, ਕਿਉਂਕਿ ਬਿਕਰਮਜੀਤ ਸਿੰਘ ਮਜੀਠੀਆ ਨੇ ਵੀ ਮੰਗ ਕੀਤੀ ਹੈ। ਇਧਰ ਵਿਰੋਧੀ ਧਿਰ ਦੇ ਨੇਤਾ ਅਤੇ ਸੀਨੀਅਰ ਆਗੂ ਕਾਂਗਰਸ ਦੇ ਪ੍ਰਤਾਪ ਸਿੰਘ ਬਾਜਵਾ ਨੇ ਵੀ ਮੰਗ ਕੀਤੀ ਹੈ। ਯਾਨੀ ਕਿ ਹੁਣ ਦੋ ਜਿਹੜੇ ਉਪ ਮੁੱਖ ਮੰਤਰੀ ਲੱਗਣਗੇ, ਉਹਨਾਂ ਦੇ ਪਿੱਛੇ ਕਹਾਣੀ ਕੀ ਹੈ, ਇਹ ਤਾਂ ਜਦੋਂ ਆਮ ਆਦਮੀ ਪਾਰਟੀ ਦੇ ਕਨਵੀਨਰ ਉਹਨਾਂ ਦੇ ਸਿਰ ਦੇ ਉੱਤੇ ਤਾਜ ਰੱਖਣਗੇ ਉਪ ਮੁੱਖ ਮੰਤਰੀ ਵਾਲਾ, ਤੇ ਫਿਰ ਪਤਾ ਲੱਗੇਗਾ। ਲੇਕਿਨ ਹੁਣ ਜਿਹੜੇ ਸੂਤਰ ਦੱਸ ਰਹੇ ਨੇ ਕਿ ਉਪ ਮੁੱਖ ਮੰਤਰੀ ਦੋ ਬਣਾਣੇ ਤੈਅ ਹੋ ਚੁੱਕਿਆ ਹੈ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ, ਸੰਦੀਪ ਪਾਠਕ ਅਤੇ ਰਾਘਵ ਚੱਢਾ ਵੱਲੋਂ। ਹੁਣ ਇਹ ਦੇਖਣਾ ਹੋਵੇਗਾ ਇਹ ਕਿਹਨਾਂ ਦੇ ਸਿਰ ਉੱਤੇ ਹੱਥ ਰੱਖਦੇ ਨੇ। ਦੱਸਿਆ ਜਾ ਰਿਹਾ ਕਿ ਐਸਸੀ ਬੀਸੀ ਦੇ ਸਿਰ ਉੱਤੇ ਹੱਥ ਰੱਖਿਆ ਜਾਵੇਗਾ। ਦੋ ਹੋਣਗੇ ਸੂਬੇ ਦੇ ਮੁੱਖ ਮੰਤਰੀ। ਹੋ ਸਕਦਾ ਹੈ ਕਿ Bhagwant mann ਦੀ ਕੁਰਸੀ ਬਚ ਜਾਵੇ, ਹੋ ਸਕਦਾ ਹੈ ਕਿ ਕੁਲਤਾਰ ਸਿੰਘ ਸੰਧਵਾਂ, ਜਿਸ ਉੱਤੇ ਸਵਾਲ ਨਿਸ਼ਾਨੀਆਂ ਖੜੇ ਦਾ ਸਵਾਲ ਖੜੇ ਹੋ ਰਹੇ ਨੇ ਉਸ ਦੀ ਜਿਹੜੀ ਵਿਹਾਰ ਨੂੰ ਲੈ ਕੇ, ਉਹਦੀ ਕਾਰਗੁਜ਼ਾਰੀ ਨੂੰ ਲੈ ਕੇ, ਕਿਉਂਕਿ ਉਹ ਵਿਧਾਨ ਸਭਾ ਦੇ ਸਪੀਕਰ ਨੇ, ਉਹਦੀ ਵੀ ਕੁਰਸੀ ਬਚ ਜਾਵੇ, ਮੁੱਖ ਮੰਤਰੀ ਦੀ ਵੀ ਕੁਰਸੀ ਬਚ ਜਾਵੇ। ਲੇਕਿਨ ਦੋ ਉਪ ਮੁੱਖ ਮੰਤਰੀ ਬਣਨੇ ਤੈਅ ਹੋ ਚੁੱਕੇ ਨੇ। ਕਿਹੜੇ ਹੋਣਗੇ, ਇਸ ਨੂੰ ਲੈ ਕੇ ਫਿਰ ਹੁਣ ਪੰਜਾਬ ਦੀ ਸਿਆਸਤ ਦੇ ਵਿੱਚ ਹਲਚਲ ਮਚ ਚੁੱਕੀ ਹੈ ਕਿ ਕਿਸੇ ਵੀ ਸਮੇਂ ਅੱਜ ਵੱਡਾ ਧਮਾਕਾ ਹੋ ਸਕਦਾ ਹੈ। ਭਾਵੇਂ ਇਹ ਧਮਾਕਾ ਹੋਵੇ ਅੱਜ ਤੇ ਭਾਵੇਂ ਹੋਵੇ ਵਿਧਾਨ ਸਭਾ ਦੀਆਂ ਚੋਣਾਂ ਜਿਹੜੀਆਂ ਹਰਿਆਣੇ ਦੇ ਵਿੱਚ ਚੱਲ ਰਹੀਆਂ ਨੇ, ਕਿਉਂਕਿ ਉੱਥੇ 50 ਵਿਧਾਇਕ ਅਤੇ ਮੰਤਰੀ ਸੰਦੀਪ ਪਾਠਕ ਦੇ ਹੇਠਾਂ ਕੰਮ ਕਰ ਰਹੇ ਨੇ। ਉਹਨਾਂ ਦਾ ਕਰਤਾ ਧਰਤਾ ਸੰਦੀਪ ਪਾਠਕ ਨੂੰ ਬਣਾਇਆ ਗਿਆ ਹੈ। ਕਿਉਂ ਮੁੱਖ ਮੰਤਰੀ ਦੇ ਕੋਲੋਂ ਪਾਵਰ ਖੋਹ ਲਈ ਗਈ ਹੈ, ਇਸ ਗੱਲ ਤੇ ਵੀ ਨਿਸ਼ਾਨੀਆਂ ਸਵਾਲ ਖੜੇ ਹੁੰਦੇ ਨੇ, ਕਿਉਂਕਿ ਇਸ ਤਰ੍ਹਾਂ ਦਾ ਨਹੀਂ ਹੋਣਾ ਚਾਹੀਦਾ ਸੀ ਕਿ ਕਿਉਂਕਿ ਜੇਕਰ ਮੁੱਖ ਮੰਤਰੀ Bhagwant mann ਨੇ ਉਹਨਾਂ ਦੀ ਮੌਜੂਦਗੀ ਦੇ ਵਿੱਚ, ਉਹਨਾਂ ਦੀ ਅਗਵਾਈ ਦੇ ਵਿੱਚ ਇਹ 50 ਵਿਧਾਇਕ ਅਤੇ ਮੰਤਰੀ ਜਿਹੜੇ ਨੇ ਉਹ ਭੇਜਣੇ ਚਾਹੀਦੇ ਸੀ ਹਰਿਆਣੇ ਦੀ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਲੇਕਿਨ ਭਾਵੇਂ ਸੀਟ ਮਿਲੇ ਭਾਵੇਂ ਨਾ ਮਿਲੇ, ਲੇਕਿਨ ਪਾਵਰ ਕਿਉਂ ਖੋਹ ਲਈ ਗਈ? ਦੱਸਿਆ ਜਾ ਰਿਹਾ ਕਿ ਸੰਦੀਪ ਪਾਠਕ ਨੇ ਸਾਰੀ ਜ਼ਿੰਮੇਵਾਰੀ ਸੰਭਾਲ ਲਈ ਹੈ, ਦਰਕਿਨਾਰੇ ਕਰ ਦਿੱਤਾ ਗਿਆ ਹੈ ਸੂਬੇ ਦੇ ਮੁੱਖ ਮੰਤਰੀ Bhagwant mann ਨੂੰ। ਦੋ ਮੁੱਖ ਮੰਤਰੀ ਬਣਨ ਜਾ ਰਹੇ ਨੇ, ਸੂਤਰ ਅਤੇ ਨਿੱਜੀ ਚੈਨਲ ਇਸ ਦੇ ਹਵਾਲੇ ਦੇ ਰਹੇ ਨੇ। ਧੰਨਵਾਦ।